ਕੀ ਨਾਂ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਪਨਬਸ ਪੀਆਰਟੀ ਕੰਟਰੈਕਟ ਵਰਕਰ ਯੂਨੀਅਨ ਪੱਚੀ ਗਰਾਂ ਦਾ ਡਿਪੂ ਪ੍ਰਧਾਨ ਆ ਜੀ ਬਰਨਾਲੇ ਦਾ।
ਆ ਜਿਹੜੀ ਗੇਟ ਰੈਲੀ ਕੀਤੀ ਹੈ, ਕਿਹੜੇ ਕਿਹੜੇ ਮੰਗਾਂ ਲੱਗੀ ਕੀਤੀ ਹੈ?
ਇਹ ਸਾਡੀ ਗੇਟ ਰੈਲੀ ਹੈ ਜੀ। ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਸਰਕਾਰ ਦੇ ਨਾਲ ਸਾਡੀਆਂ ਮੀਟਿੰਗਾਂ ਹੋਈਆਂ। ਮੀਟਿੰਗਾਂ ਦੇ ਵਿੱਚ ਜਿਹੜੀਆਂ ਸਾਡੀਆਂ ਪੀਆਰਟੀਸੀ ਪੱਧਰ ਦੀਆਂ ਮੀਟਿੰਗ ਮੰਗਾਂ ਸੀ, ਉਹ ਮੰਨ ਚੁੱਕੀ ਹੈ ਸਰਕਾਰ। ਲਾਗੂ ਕਰਨ ਦੇ ਲਈ ਪੰਜਾਬ ਰੋਡਵੇਜ਼ ਦੇ ਵਿੱਚ ਤਾਂ ਲੈਟਰ ਨਿਕਲ ਚੁੱਕਿਆ ਜੀ, ਉਹ ਲਾਗੂ ਕਰਤੀਆਂ, ਪਰ ਪੀਆਰਟੀਸੀ ਮੈਨੇਜਮੈਂਟ ਨੇ ਉਹ ਮੰਗਾਂ ਸਾਡੀਆਂ ਲਾਗੂ ਨਹੀਂ ਕੀਤੀਆਂ, ਜਿਸ ਦੇ ਰੋਸ ਵਜੋਂ ਅੱਜ ਅਸੀਂ ਗੇਟ ਰੈਲੀ ਕਰ ਰਹੇ ਹਾਂ। ਉਸ ਤੋਂ ਬਾਅਦ ਚੌਵੀ ਤਰੀਕ ਨੂੰ ਅਸੀਂ ਪਟਿਆਲਾ ਸ਼ਹਿਰ ਅਤੇ ਪਟਿਆਲਾ ਬੱਸ ਸਟੈਂਡ ਬੰਦ ਕਰਾਂਗੇ।
ਕੀ ਨਾਂ ਜੀ?
ਹਾਂਜੀ, ਮੇਰਾ ਨਾਮ ਨਰਪਾਲ ਸਿੰਘ ਜੀ, ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਬਰਨਾਲਾ।
ਅੱਜ ਗੇਟ ਰੈਲੀ ਕੀਤਾ, ਕੀ ਕਾਰਨ?
ਇਹ ਗੇਟ ਰੈਲੀ ਦਾ ਕਾਰਨ ਇਹ, ਜਿਹੜੀ ਸਾਡੀਆਂ ਮੰਗਾਂ ਮੰਨੀਆਂ ਮੈਂ ਸੀ, ਇੱਕ ਤਾਂ ਉਹ ਸਾਡੀਆਂ ਮਹਿਕਮਾ ਜਿਹੜਾ ਇਹ ਲਾਗੂ ਨਹੀਂ ਕਰ ਰਿਹਾ। ਸਰਕਾਰ ਵੱਲੋਂ ਵੀ ਮੰਗਾਂ ਮੰਨ ਲਈਆਂ ਗਈਆਂ ਸੀ, ਪਰ ਕਿਤੇ ਨਾ ਕਿਤੇ ਜਿਹੜੀ ਸਾਡੀ ਮੈਨੇਜਮੈਂਟ ਵੱਲੋਂ ਆਨਾਕਾਨੀ ਕਰਕੇ ਇਸ ਮੰਗਾਂ ਨੂੰ ਪਾਸੇ ਕੀਤਾ ਜਾਂਦਾ, ਤੇ ਉਸ ਰੋਸ ਵਜੋਂ ਜਿਹੜੀਆਂ ਸਾਡੀਆਂ ਅੱਜ ਗੇਟ ਰੈਲੀਆਂ ਤਕਰੀਬਨ ਇਹ ਸਾਰੇ ਸਤਾਈ ਦੇ ਸਤਾਈ ਡਿਪੂਆਂ 'ਚ ਹੋ ਰਹੀਆਂ ਨੇ। ਤੇ ਜਿਹੜੀ ਸਾਡੀ ਮਤਲਬ ਤਨਖਾਹ ਬਾਰੇ ਸੀਗਾ, ਉਹ ਵੀ ਮੈਨੇਜਮੈਂਟ ਕਿਤੇ ਨਾ ਕਿਤੇ ਸਾਨੂੰ ਪੂਰੀ ਨਾ ਪਾਉਣ ਦੇ ਵਜੋਂ ਅੱਜ ਸੱਤਰ ਪਰਸੈਂਟ ਤਨਖਾਹ ਪਾ ਕੇ ਹਜੇ ਤੀਹ ਪਰਸੈਂਟ ਬਾਕੀ ਪਈ ਹੈ, ਤੇ ਸਾਡੀ ਜਿਹੜੀ ਦੂਸਰੀ ਤਨਖਾਹ ਉਹ ਵੀ ਪੂਰੇ ਮਹੀਨੇ ਦੇ ਵਿੱਚ ਮਾਸਟਰ ਬਣਨ ਨੂੰ ਤਿਆਰ ਆ। ਤੇ ਅਸੀਂ ਜਿਹੜਾ ਇਹ ਰੋਸ ਹੈਗਾ, ਤਕਰੀਬਨ ਗੇਟ ਰੈਲੀਆਂ ਕਰਕੇ ਸਾਰੇ ਡਿਪੂਆਂ ਦੇ ਵਿੱਚ, ਸਤਾਈ ਦੇ ਸਤਾਈ ਡਿਪੂਆਂ 'ਚ, ਉਦੋਂ ਬਾਅਦ ਅਸੀਂ ਮੰਗਾਂ ਜਿਹੜੀਆਂ ਸਾਡੀਆਂ ਇਹ ਲਾਗੂ ਕਰਾਉਣ ਲਈ ਜੇ ਸੰਘਰਸ਼ ਸਾਨੂੰ ਹੋਰ ਵੀ ਕਰਨਾ ਪਿਆ ਤਾਂ ਅਸੀਂ ਤਿੱਖਾ ਸੰਘਰਸ਼ ਕਰਾਂਗੇ।
ਕੀ ਨਾਮ ਵੀਰ?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਸੂਬਾ ਮੀਤ ਪ੍ਰਧਾਨ ਪੀਆਰਟੀਸੀ ਪਨਬਸ ਰੋਡਵੇਜ।
ਅੱਜ ਜਿਹੜੀ ਗੇਟ ਰੈਲੀ ਕੀਤੀ ਹੈ, ਇਕੱਲੇ ਪੰਜਾਬ 'ਚ ਹੈ, ਪੂਰੇ ਪੰਜਾਬ 'ਚ ਹੈ ਜਾਂ ਇਕੱਲੇ ਬਰਨਾਲੇ 'ਚ, ਕੀ
ਨਹੀਂ ਸਹੀ, ਜਿਹੜੀ ਗੇਟ ਰੈਲੀ ਕੀਤੀ ਹੈ ਜੀ, ਪੂਰੇ ਪੰਜਾਬ ਦੇ ਵਿੱਚ ਕੀਤੀ ਹੈ ਜੀ। ਜੋ ਸਾਡੀਆਂ ਸਰਕਾਰ ਦੇ ਨਾਲ ਸਾਡੀਆਂ ਪਿਛਲੀ ਜਿਹੜੀ ਮੀਟਿੰਗਾਂ ਹੋਈਆਂ ਤੇ ਜਿਹੜੀਆਂ ਮੰਗਾਂ ਮੰਨੀਆਂ ਜਾ ਚੁੱਕੀਆਂ ਤੀਆਂ, ਉਹ ਸਾਡੀ ਪੀਆਰਟੀਸੀ ਮੈਨੇਜਮੈਂਟ ਲਾਗੂ ਨਹੀਂ ਕਰ ਰਹੀ। ਉਸ ਦੇ ਸੰਦਰਭ ਦੇ ਵਿੱਚ ਉਹਨਾਂ ਨੂੰ ਯਾਦ ਕਰਾਉਣ ਲਈ ਇਹ ਗੇਟ ਰੈਲੀ ਕੀਤੀ ਗਈ ਹੈ ਜੀ। ਇਸ ਤੋਂ ਬਾਅਦ ਵੀ ਜੇ ਸਾਡਾ ਕੋਈ ਮੰਗਾਂ ਵੱਲ ਨਾ ਧਿਆਨ ਕੀਤਾ ਤਾਂ ਉਹ ਸਾਡੇ ਜਿਹੜੇ ਸਰਕਾਰ ਵੱਲੋਂ ਆਰਡਰ ਹੋਏ ਨੇ ਵੀ ਇਹਨਾਂ ਦੇ ਉਹ ਪ੍ਰੋਸੀਡਰ ਕੱਢੋ, ਜੇ ਨਾ ਕੱਢੇ ਤਾਂ ਫਿਰ ਅਸੀਂ ਚੌਵੀ ਤਰੀਕ ਨੂੰ ਪਟਿਆਲਾ ਦਾ ਬੱਸ ਸਟੈਂਡ ਤੇ ਪਟਿਆਲਾ ਸ਼ਹਿਰ ਅਸੀਂ ਬਲੌਕ ਕਰਾਂਗੇ।
ਕਿਹੜੀਆਂ ਕਿਹੜੀਆਂ ਮੰਗਾਂ ਨੇ?
ਇਹਦੇ ਵਿੱਚ ਜਿਵੇਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਜੀ, ਤੇ ਠੇਕੇਦਾਰੀ ਸਿਸਟਮ ਬੰਦ ਕਰਨਾ, ਕਿਲੋਮੀਟਰ ਸਕੀਮ ਬੱਸਾਂ ਦੀ ਥਾਂ ਆਪਦੇ ਮਹਿਕਮੇ ਦੇ ਬੱਸਾਂ ਪਾਉਣਾ, ਜਿਹੜਾ ਸਰਕਾਰ ਕੰਨੀਓਂ ਤਨਖਾਹ ਵਾਧਾ ਕਰਾਇਆ ਕੱਚੇ ਮੁਲਾਜ਼ਮਾਂ ਤੇ ਉਹ ਲਾਗੂ ਕਰਨਾ ਜੀ, ਤੇ ਇਸ ਤਰ੍ਹਾਂ ਹੀ ਪੰਜ ਛੇ ਮੰਗਾਂ ਹੋਰ ਨੇ ਜੀ।